18 ਸਾਲ ਦੀ ਬੱਚੀ ਹੈ ਔਰ ਬੱਚੀ ਨੂੰ ਕਹਿੰਦਾ ਮੇਰੀ ਮਾਂ ਹੈ, ਘਰ ਦਾ ਕੰਮ ਉਹ ਸਾਰਾ ਕਰਦੀ ਹੈ, ਉਹਦੇ ਆਸਰੇ ਮੈਂ ਜੀਨਾ, ਉਹਦੇ ਸਹਾਰੇ ਮੈਂ ਜੀਨਾ ਵਾਂ।
ਮੇਰਾ ਤੇ ਕੋਈ ਪੁੱਤ ਹੈਗਾ ਨਹੀਂ, ਮੇਰੀ ਧੀ ਧੀ ਹੈ, ਪਰ ਉਹ ਵੀ ਪੁੱਤ ਬਰਾਬਰ ਆ। ਸੋ ਮੈਂ ਆਪਣੇ ਜੀਵਨ ਸਾਥੀ ਲਈ ਤੇ ਬਹੁਤ ਕੁਝ ਕੀਤਾ ਹੈ, ਉਹਦੇ ਲਈ ਮੈਂ ਸੰਗਤ ਦੇ ਅੱਗੇ ਮੰਗਤਾ ਬਣਿਆ ਔਰ ਬਣਿਆ ਸੀ। ਅੱਜ ਤੁਹਾਡੀ ਸੰਗਤ ਦੀ ਵਜ੍ਹਾ ਖਾਤਰ ਹੀ ਮੇਰੇ ਕੋਲ ਸਭ ਕੁਝ ਹੈਗਾ ਆ, ਔਰ ਇਹ ਵੀ ਮੇਰਾ ਨਹੀਂ ਹੈ, ਮੇਰੀ ਧੀ ਵਾਸਤੇ ਜੋ ਵੀ ਹੈਗਾ, ਮੈਨੂੰ ਕੁਝ ਨਹੀਂ ਚਾਹੀਦਾ ਜ਼ਿੰਦਗੀ 'ਚ, ਕਿਉਂਕਿ ਮੇਰਾ ਵਰਤਣ ਵਾਲਾ ਹੰਢਾਉਣ ਵਾਲੀ ਤੇ ਚਲੇ ਗਈ।
ਦੋਸਤੋ, ਅੱਜ ਮੈਂ ਜਿਨ੍ਹਾਂ ਨਾਲ ਤੁਹਾਨੂੰ ਮਿਲਾਉਣ ਲੱਗਾ, ਇਹਨਾਂ ਦਾ ਨਾਂ ਹਰਜੀਤ ਸਿੰਘ ਹੈ ਔਰ ਬੜੀ ਮੁਸ਼ਕਲ ਦੇ ਵਿੱਚ, ਬੜੇ ਮੁਸ਼ਕਲ ਹਾਲਾਤ ਦੇ ਵਿੱਚ ਇਹ ਕੱਲ ਮੈਨੂੰ ਮਿਲੇ ਸੀਗੇ ਔਰ ਅੱਜ ਲਾਸਟ ਤਰੀਕ ਸੀ ਇਹਨਾਂ ਦੀ ਬੇਟੀ ਦੀ ਜਿਹੜੀ ਫੀਸ ਜਾਣੀ ਸੀਗੀ ਬੋਰਡ ਦੀ, ਉਹਦੀ ਪ੍ਰੀਖਿਆ ਬੋਰਡ ਦੇ ਉਹਦੇ ਪੇਪਰ ਸੀਗੇ 10ਵੀਂ ਕਲਾਸ ਦੇ ਜੀ, 10ਵੀਂ ਕਲਾਸ ਦੇ, ਔਰ ਫੀਸ ਉਹਦੀ ਜਾਣ ਵਾਲੀ ਸੀ। ਔਰ ਬੜੀ ਇਮਾਨਦਾਰੀ ਦੇ ਨਾਲ ਇਹਨਾਂ ਮੈਨੂੰ ਤੇ ਸੁੱਖ ਅਮਰਤ ਹੋਣਾ ਨੂੰ ਕਿਹਾ ਕਿ ਸਿਰਫ ਮੇਰੀ ਬੇਟੀ ਦੀ ਫੀਸ ਦੇ ਦਿਓ, ਲਾਸਟ ਤਰੀਕ ਹੈ, 3500-3600 ਰੁਪਈਆ ਜਿਹੜਾ ਉਹ ਫੀਸ ਜਾਣੀ ਹੈ ਬੋਰਡ ਦੀ ਔਰ 3000 ਰੁਪਈਆ ਜਿਹੜਾ ਮੇਰਾ ਬਕਾਇਆ ਬਣਿਆ, ਜਿੰਨਾ ਚਿਰ ਮੈਂ ਉਹ ਨਹੀਂ ਉਹਨਾਂ ਨੂੰ ਤਾਰਦਾ, ਜਿੰਨਾ ਚਿਰ ਉਹ ਨਹੀਂ ਦਿੰਦਾ, ਮੇਰੀ ਬੇਟੀ ਦਾ ਦਾਖਲਾ ਨਹੀਂ ਜਾਣਾ ਔਰ ਉਹਦਾ ਸਾਲ ਜਿਹੜਾ ਉਹ ਮਰ ਜਾਣਾ। ਬੇਟੀ ਮੇਰੀ ਪੜ੍ਹਨਾ ਚਾਹੁੰਦੀ ਹੈ। ਔਰ ਅੱਜ ਸਭ ਤੋਂ ਪਹਿਲਾਂ ਮੈਂ ਇਹਨਾਂ ਦੇ ਸਕੂਲ ਗਿਆ, ਇਹਨਾਂ ਦੀ ਬੇਟੀ ਦੇ, ਉਹਦੀ ਪਿਛਲਾ ਬਕਾਇਆ ਵੀ ਦੇ ਦਿੱਤਾ ਤੇ ਜਦੋਂ ਤੱਕ ਕਲਾਸ ਪੂਰੀ ਹੋਣੀ ਹੈ ਉੱਥੋਂ ਤੱਕ ਜਿਹਦੀ ਉਹਦੀ ਫੀਸ ਸੀਗੀ ਉਹ ਦੇ ਦਿੱਤੀ ਗਈ ਹੈ 10,000 ਰੁਪਈਆ ਉੱਥੇ। ਔਰ ਉਸ ਤੋਂ ਬਾਅਦ ਇਹਨਾਂ ਰਾਤ ਜਦੋਂ ਮੇਰੇ ਨਾਲ ਫੋਨ ਦੇ ਉੱਤੇ ਗੱਲ ਕੀਤੀ ਔਰ ਜਿੰਨੀਆਂ ਮੰਗ ਤੇ ਵਿਚਾਰੇ ਦੀ ਹੈਗੀ ਸੀ 7000 ਰੁਪਈਆ, 7100 ਰੁਪਈਆ ਸਿਰਫ ਮੈਂ ਬੇਟੀ ਵਾਸਤੇ ਮੰਗਣ ਆਇਆ ਤੁਹਾਡੇ ਕੋਲ, ਪਰ ਜਿੰਨੀਆਂ ਇਹਨਾਂ ਨੇ ਮੇਰੇ ਬੇਟੇ ਨੂੰ, ਮੇਰੇ ਬੱਚਿਆਂ ਨੂੰ, ਜਿੰਨੀਆਂ ਸੁੱਖ ਅਮਰਤ ਨੂੰ ਅਸੀਸਾਂ ਦਿੱਤੀਆਂ ਤੇ 7000 ਰੁਪਈਆ ਸਾਨੂੰ ਬੜਾ ਥੋੜਾ ਲੱਗਾ। ਔਰ ਤੁਹਾਡੇ ਨਾਲ ਅੱਜ ਇਹਦੀ ਥੋੜੀ ਜਿਹੀ ਸਟੋਰੀ ਸਾਂਝੀ ਕਰਨ ਲੱਗਾ ਕਿ ਕਿਸਮਤ ਕਿਸੇ ਵੇਲੇ ਮਾਰ ਕਿੰਨੀ ਮਾਰਦੀ ਹੈ। 48 ਤੋਂ 50 ਸਾਲ ਦੀ ਉਮਰ ਹੈ, ਪਹਿਲਾਂ ਪੋਲੀਓ ਸੀਗਾ ਔਰ ਉਸ ਤੋਂ ਬਾਅਦ ਫੇਰੀ ਲਾਉਂਦਾ ਸੀ ਗਲੀ ਗਲੀ ਜਾ ਕੇ ਕੱਪੜਾ ਵੇਚਣਾ। ਬਾਅਦ ਫਿਰ ਕੁਦਰਤ ਨੇ ਮਤਲਬ ਇਹਦਾ ਐਕਸੀਡੈਂਟ ਕਰ ਦਿੱਤਾ ਤੇ ਲੱਤ ਇਹਦੀ ਜਿਹੜੀ ਖਲੋ ਗਈ। ਅੱਜ ਉਹ ਤਿੰਨ ਪਹੀਆ ਜਿਹੜਾ ਐਕਟਿਵਾ ਉਹਦੇ ਉੱਤੇ ਆਪਣਾ ਇਹ ਕੰਮ ਕਾਰ ਕਰਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਮਾਰ ਵੱਜਦੀ ਹੈ ਕਿ ਇਹਨਾਂ ਦੀ ਵਾਈਫ ਜਿਹੜੀ ਉਹ ਕੈਂਸਰ ਦੇ ਨਾਲ ਉਹਦੀ ਡੈਥ ਹੋ ਜਾਂਦੀ ਹੈ ਔਰ ਉਸ ਬਿਮਾਰੀ ਦੇ ਦੌਰਾਨ ਇਹਦਾ ਘਰ ਵੀ ਜਿਹੜਾ ਮਹਿੰਗਾ ਸੀਗਾ ਉਹ 2-2.5 ਲੱਖ ਰੁਪਏ ਦੇ ਵਿੱਚ ਜਿਹੜਾ ਉਹ ਵਿਕ ਜਾਂਦਾ ਔਰ ਵਾਈਫ ਜਿਹੜੀ ਉਹ ਬਚਦੀ ਵੀ ਨਹੀਂ, ਕੈਂਸਰ ਦੇ ਨਾਲ ਉਹਦਾ ਦੇਹਾਂਤ ਹੋ ਜਾਂਦਾ। ਔਰ ਕਹਿੰਦਾ ਮੈਂ ਇਲਾਜ ਲਈ ਮੰਗਤਾ ਵੀ ਬਣਿਆ ਰਿਹਾ, ਆਪਣੀ ਵਾਈਫ ਨੂੰ, ਆਪਣੇ ਜੀਵਨ ਸਾਥੀ ਨੂੰ ਇੰਨਾ ਪਿਆਰ ਸੀਗਾ ਸਾਥੀ ਦੇ ਨਾਲ ਵੀ ਉਹਨੂੰ ਬਚਾਉਣ ਲਈ ਮੈਂ ਹਰ ਹੀਲਾ ਵਰਤਿਆ। ਔਰ ਉਸ ਤੋਂ ਬਾਅਦ ਇਹਨੂੰ ਮੈਂ ਪੁੱਛਿਆ ਕਿ ਤੇਰੀ ਰੋਜੀ ਰੋਟੀ ਲਈ ਮੈਂ ਕੀ ਕਰ ਸਕਦਾ ਤੇਰੇ ਲਈ ਵੀ ਤਾਂ ਜੋ ਬੱਚੀ ਵੇਖੋ, ਬੱਚੀ ਦੀ ਉਮਰ ਕਿੰਨੀ ਹੈ?
18 ਸਾਲ।
18 ਸਾਲ ਦੀ ਬੱਚੀ ਹੈ ਔਰ ਬੱਚੀ ਨੂੰ ਕਹਿੰਦਾ ਮੇਰੀ ਮਾਂ ਹੈ, ਘਰ ਦਾ ਕੰਮ ਉਹ ਸਾਰਾ ਕਰਦੀ ਹੈ, ਉਹਦੇ ਆਸਰੇ ਮੈਂ ਜੀਨਾ, ਉਹਦੇ ਸਹਾਰੇ ਮੈਂ ਜੀਨਾ ਵਾਂ, ਘਰ ਦੇ ਸਾਰੇ ਕੰਮ ਕਾਰ ਉਹ ਕਰਦੀ ਹੈ ਤੇ ਪੜ੍ਹਦੀ ਵੀ ਹੈ। ਉਸ ਬੇਟੀ ਦੇ ਆਸਰੇ ਜੀਂਦਾ ਸੀਗਾ। ਔਰ ਇਹਨੂੰ ਮੈਂ ਪੁੱਛਿਆ ਕਿ ਤੈਨੂੰ ਅਸੀਂ ਕਰ ਕੀ ਸਕਦੇ ਹਾਂ ਤੇਰੇ ਲਈ, ਔਰ ਮੈਨੂੰ ਕਹਿੰਦਾ ਕਿ ਮੇਰੇ ਸਟੋਰ ਦੇ ਵਿੱਚ ਜਿੱਥੇ ਮੈਂ ਦੁਕਾਨ ਪਾਈ ਹੈ ਕੱਪੜੇ ਦੀ, ਫੇਰੀ ਮੈਂ ਲਾ ਨਹੀਂ ਸਕਦਾ ਆਪਣੇ ਹਾਲਾਤਾਂ ਕਰਕੇ, ਆਪਣੇ ਸਰੀਰਕ ਹਾਲਾਤਾਂ ਕਰਕੇ। ਆ ਦੁਕਾਨ ਮੈਂ ਕਿਰਾਏ ਤੇ ਲਈ ਹੈ, ਘਰ ਵੀ ਹੁਣ ਕਿਰਾਏ ਦੇ ਵਿੱਚ ਰਹਿਣਾ ਵਾਂ ਔਰ ਕਮ ਸੇ ਕਮ ਮੇਰਾ 15-20 ਹਜ਼ਾਰ ਰੁਪਈਏ ਦੇ ਨਾਲ ਜਿਹੜਾ ਮੇਰਾ ਸਮਾਨ ਘਟਦਾ ਉਹ ਪੂਰਾ ਹੋ ਜਾਊਗਾ ਤੇ ਮੇਰੀ ਰੋਜੀ ਰੋਟੀ ਜਿਹੜੀ ਚੰਗੀ ਚੱਲਣੀ ਸ਼ੁਰੂ ਹੋ ਜਾਊਗੀ।
10,000 ਰੁਪਈਆ ਅਸੀਂ ਇਹਦੀ ਫੀਸ ਦੇ ਦਿੱਤੀ ਆ। ਮੰਗਿਆ ਤੇ ਵਿਚਾਰੇ ਨੇ 10-20 ਹਜ਼ਾਰ ਸੀਗਾ ਤੇ ਅਸੀਂ 40,000 ਰੁਪਈਆ ਇਹਨੂੰ ਦੁਕਾਨ ਲਈ ਮੈਂ ਤੇ ਸੁੱਖ ਅੰਮ੍ਰਿਤ ਨੇ ਅੱਜ ਇਹਨੂੰ ਦੇ ਦਿੱਤਾ ਕਿ ਚੰਗੀ ਜ਼ਿੰਦਗੀ ਬੇਟੀ ਤੇਰੀ ਪੜ੍ਹ ਲਿਖ ਸਕੇ। ਉਹਨੂੰ ਮੈਂ ਪੁੱਛਿਆ, ਉਹ ਕਹਿੰਦੀ ਮੈਂ ਡਾਕਟਰ ਬਣਨਾ ਚਾਹੁੰਦੀ ਆ। ਚਲੋ ਬੇਟੀਆਂ ਸਭ ਦੀਆਂ ਸਾਂਝੀਆਂ ਨੇ, ਆਪਣੇ ਵਰਗੀਆਂ ਹੀ ਹੁੰਦੀਆਂ ਨੇ। ਔਰ ਪੈਸੇ ਤੇ 7000 ਮੰਗੇ ਤੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਜਿੰਨੀਆਂ ਇਹਨੇ ਅਸੀਸਾਂ ਮੇਰੇ ਬੇਟੇ ਨੂੰ ਮਿਲ ਕੇ ਗਿਆ ਕਿਤੇ ਗੇਟ ਦੇ ਬਾਹਰ, ਮੈਨੂੰ ਤੇ ਮਿਲਿਆ ਵੀ ਨਹੀਂ, ਔਰ ਜਿੰਨੀਆਂ ਅਸੀਸਾਂ ਦੇ ਰਿਹਾ ਸੀਗਾ ਫੋਨ ਤੇ, ਤੁਹਾਡੇ ਬੱਚੇ ਜੀਣ ਤੇ ਤਰੱਕੀਆਂ ਕਰਨ, 7000 ਰੁਪਈਆ ਸਾਨੂੰ ਕੁਝ ਵੀ ਨਹੀਂ ਲੱਗਾ ਤੇ ਅਸੀਂ ਆਪਣੀ ਜੇਬ ਦੇ ਵਿੱਚੋਂ ਅੱਜ ਦੀ 50,000 ਰੁਪਈਏ ਦੀ ਮਦਦ ਕੀਤੀ ਆ। ਪ੍ਰਮਾਤਮਾ ਇਹਦਾ ਕਾਰੋਬਾਰ ਵੀ ਚਲਾਵੇ। ਬੇਟੀ ਦੀ ਪੂਰੇ ਸਾਲ ਦੀ ਫੀਸ ਦੇ ਦਿੱਤੀ ਹੈ, ਜੇ ਅੱਗੋਂ ਲੋੜ ਪਏਗੀ ਤੇ ਅੱਗੋਂ ਵੀ ਦੇਖ ਲਾਂਗੇ। ਪਰਮਾਤਮਾ ਇਹਨੂੰ ਇੱਜ਼ਤ ਮਾਣ ਵਾਲੀ ਇਹਨਾਂ ਹਾਲਾਤਾਂ ਦੇ ਵਿੱਚ ਵੀ ਕਿਵੇਂ ਉਹ ਗੁਜ਼ਰ ਬਸਰ ਕਰ ਰਿਹਾ ਤੇ ਕਿਵੇਂ ਜ਼ਿੰਦਗੀ ਜੀ ਰਿਹਾ। ਮੈਂ ਲੋਕਾਂ ਨੂੰ ਕਹਿਣਾ ਵੀ ਇੱਕ ਸਿੱਖਿਆ ਇਹਦੇ ਤੋਂ ਵੀ ਲੈਣੀ ਚਾਹੀਦੀ ਆ। ਕਈ ਸਰੀਰਕ ਤੌਰ ਤੋਂ ਪੂਰਕ ਲੋਕ ਜਿਹੜੇ ਨੇ ਉਹ ਵੀ ਕੰਮ ਕਰਕੇ ਰਾਜੀ ਨਹੀਂ, ਔਰ ਇਹਦੇ ਹਾਲਾਤ ਵੇਖੋ ਤੁਸੀਂ ਕਿਵੇਂ ਆਪਣੀ ਬੇਟੀ ਦੀਆਂ ਖੁਆਇਸ਼ਾਂ ਪੂਰੀਆਂ ਕਰ ਲਿਆ, ਉਹਦੇ ਲਈ ਕਿਵੇਂ ਦਰ-ਦਰ ਦੇ ਉੱਤੇ ਭਟਕ ਰਿਹਾ ਸੀਗਾ। ਸੋ ਮਨ ਨੂੰ ਅੱਜ ਬੜਾ ਸਕੂਨ ਮਿਲਿਆ ਔਰ ਬੜੀ ਖੁਸ਼ੀ ਹੋਈ ਹੈ ਕਿ ਚਲੋ ਕਿਸੇ ਦਾ ਗੁਜ਼ਰ ਬਸਰ, ਕਿਸੇ ਦੀ ਬੱਚਿਆਂ ਦੀ ਪੜ੍ਹਾਈ ਲਈ ਹਮੇਸ਼ਾ ਹੀ ਅਸੀਂ ਅੱਗੇ ਆਉਂਦੇ ਰਹਿੰਦੇ ਹਾਂ ਵੀ ਚਲੋ ਜਿੱਥੇ ਸਾਡੇ ਕੋਲ, ਮੈਂ ਨਹੀਂ ਕਹਿੰਦਾ ਅਸੀਂ ਸਾਰੀ ਦੁਨੀਆ ਪੜ੍ਹਾ ਸਕਦੇ ਹਾਂ ਦੋਵੇਂ ਜਾਣੇ, ਹੋਰ ਵੀ ਬਹੁਤ ਸਾਰੇ ਲੋਕ ਸਾਡੇ ਨਾਲ ਰਲਣੇ ਸ਼ੁਰੂ ਹੋ ਗਏ ਨੇ, ਅਗਲੀ ਵਾਰੀ ਉਹ ਵੀ ਸਾਡੇ ਨਾਲ ਆਉਣਗੇ ਜਿੱਥੇ ਕਿਤੇ ਲੋੜਵੰਦ ਹੋਊਗਾ। ਬਹੁਤ ਸਾਰੇ ਲੋਕਾਂ ਨੂੰ ਅਸੀਂ ਮਤਲਬ ਕਰ ਨਹੀਂ ਸਕਦੇ ਉਹਨਾਂ ਦਾ ਹੀਲਾ ਵਸੀਲਾ, ਪਰ ਜਿੱਥੇ ਵੀ ਸਾਡੇ ਕੋਲ ਕੋਸ਼ਿਸ਼ ਹੁੰਦੀ ਹੈ ਉਹ ਜ਼ਰੂਰ ਕਰਦੇ ਹਾਂ। ਜੇ ਤੁਸੀਂ ਵੀ ਸਮਝੋ ਵੀ ਇਹਦੇ ਹਾਲਾਤਾਂ 'ਚ ਇਹਦੀ ਕੋਈ ਮਦਦ ਕਰਨੀ ਹੈ, ਤਿਲ ਫੁੱਲ 1 ਰੁਪਈਆ, 100 ਰੁਪਈਆ, 1000 ਰੁਪਈਆ, 10,000 ਰੁਪਈਆ, ਤੇ ਇਹਦਾ ਗੂਗਲ ਪੇ ਨੰਬਰ ਹੈ 6280652716, ਹਰਜੀਤ ਸਿੰਘ ਦਾ ਨਾਂ ਹੈ, 6280652716।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਮੰਨੇ ਭਾਈ ਦਾ ਵੀ ਨਹੀਂ, ਨਾ ਵੀਰ ਜੀ ਦਾ, ਸਭ ਤੋਂ ਪਹਿਲਾਂ ਮੈਂ ਉਸ ਪੁੱਤ ਦਾ ਧੰਨਵਾਦ ਕਰਦਾ ਆ। ਜਦੋਂ ਮੈਂ ਰਾਤ ਨੂੰ ਬਾਹਰ ਖਲੋਤਾ ਸੀ ਤੇ ਅੰਦਰ ਉਹ ਫੁੱਟਬਾਲ ਖੇਲਣ ਡਏ ਸੀ ਗੁੜੀਆ ਦੇ ਨਾਲ। ਉਹ ਬਾਹਰ ਆਏ, ਉਹਨਾਂ ਨੇ ਪੁੱਛਿਆ ਮੈਨੂੰ ਕਿ ਹਾਂਜੀ ਅੰਕਲ, ਕਿਹਨਾਂ ਨੂੰ ਮਿਲਣਾ? ਮੈਂ ਅੰਕਲ ਜੀ ਨੂੰ ਮਿਲਣਾ, ਵੀਰ ਜੀ ਨੂੰ ਮਿਲਣਾ ਆ। ਤੇ ਉਹਨਾਂ ਨੇ ਮੇਰਾ ਸੁਨੇਹਾ ਦਿੱਤਾ, ਲੰਮੀਆਂ ਉਮਰਾਂ ਹੋਣ। ਉਹ ਵੀ ਮੇਰਾ ਤੇ ਕੋਈ ਪੁੱਤ ਹੈਗਾ ਨਹੀਂ, ਮੇਰੀ ਧੀ ਧੀ ਹੈ, ਪਰ ਉਹ ਵੀ ਪੁੱਤ ਬਰਾਬਰ ਆ। ਸੋ ਮੈਂ ਆਪਣੇ ਜੀਵਨ ਸਾਥੀ ਲਈ ਤੇ ਬਹੁਤ ਕੁਝ ਕੀਤਾ ਸੀ, ਉਹਦੇ ਲਈ ਮੈਂ ਸੰਗਤ ਦੇ ਅੱਗੇ ਮੰਗਤਾ ਬਣਿਆ ਔਰ ਬਣਿਆ ਸੀ। ਅੱਜ ਤੁਹਾਡੀ ਸੰਗਤ ਦੀ ਵਜ੍ਹਾ ਖਾਤਰ ਹੀ ਮੇਰੇ ਕੋਲ ਸਭ ਕੁਝ ਹੈਗਾ ਆ। ਔਰ ਇਹ ਵੀ ਮੇਰਾ ਨਹੀਂ ਹੈ, ਮੇਰੀ ਧੀ ਵਾਸਤੇ ਜੋ ਵੀ ਹੈਗਾ, ਮੈਨੂੰ ਕੁਝ ਨਹੀਂ ਚਾਹੀਦਾ ਜ਼ਿੰਦਗੀ 'ਚ, ਕਿਉਂਕਿ ਮੇਰਾ ਵਰਤਣ ਵਾਲਾ ਹੰਢਾਉਣ ਵਾਲੀ ਤੇ ਚਲੀ ਗਈ। ਮੈਂ ਜਿੱਥੋਂ ਤੱਕ ਹੋ ਸਕਦਾ ਹੈ ਮੈਂ ਧੰਨਵਾਦ ਕਰਦਾ ਆਪਣੇ ਵੱਡੇ ਭਰਾ ਦਾ ਔਰ ਇਸ ਵੀਰ ਦਾ ਵੀ। ਸਤਿਗੁਰੂ ਜੀ ਇਹਨਾਂ ਨੂੰ ਦੁੱਧਾਂ ਪੁੱਤਾਂ ਵਾਲੇ ਕਰਨ, ਬਾਬਾ ਬੁੱਢਾ ਜੀ ਹਮੇਸ਼ਾ ਮਿਹਰ ਰੱਖਣ ਇਹਨਾਂ ਦੋਵਾਂ ਪਰਿਵਾਰਾਂ ਤੇ। ਰਾਜੀ ਰਹੋ।